ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾਇਆ ਜੀ white sauce pasta, white sauce macaroni ਵੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਮੈਂ ਪਾਸਤੇ ਦੀ ਜਗ੍ਹਾ ਤੇ ਇੱਥੇ Macaroni ਯੂਜ਼ ਕੀਤੀ ਹੈ। ਤੇ pasta ਬਣਾਉਣ ਦਾ ਤਰੀਕਾ ਵੀ ਬਿਲਕੁਲ ਇਹੀ ਹੈ ਜੀ। ਤੁਸੀਂ ਇਸੇ ਤਰ੍ਹਾਂ ਹੀ ਜਿਹੜਾ white sauce pasta ਉਹ ਵੀ ਬਣਾ ਸਕਦੇ ਹੋ ਇਸੇ ਤਰ੍ਹਾਂ ਹੀ। ਤੇ ਲਓ ਜੀ, ਇੱਧਰ ਆਪਾਂ ਗੈਸ ਦੇ ਉੱਪਰ ਪਾਣੀ ਰੱਖ ਦਿੱਤਾ ਸੀ। ਠੀਕ ਹੈ ਜੀ, ਪਾਣੀ ਆਪਣਾ ਗਰਮ ਹੋ ਗਿਆ ਵਾ। ਇਹਦੇ ਵਿੱਚ ਮੈਂ ਇੱਕ ਕੌਲੀ ਜਿਹੜੀ Macaroni ਦੀ ਪਾ ਦਿੱਤੀ ਹੈ। Macaroni ਦੀ ਜਗ੍ਹਾ ਤੁਸੀਂ pasta ਵੀ ਲੈ ਸਕਦੇ ਜੇ। ਠੀਕ ਹੈ ਜੀ। ਤੇ ਇਹ ਜੀ ਆਪਾਂ ਇੱਕ ਚਮਚ ਦਾ ਜਿਹੜਾ ਚੌਥਾ ਹਿੱਸਾ ਨਮਕ ਦਾ ਵਿੱਚ ਪਾ ਦਿੱਤਾ ਵਾ ਤੇ ਮਿਕਸ ਕਰ ਦਾਂਗੇ ਆਪਾਂ। ਤੇ ਇਹ ਜੀ ਆਪਾਂ ਇੱਕ ਚਮਚ ਤੇਲ ਦਾ ਐਡ ਕੀਤਾ। ਖਾਣ ਵਾਲਾ ਕੋਈ ਵੀ ਤੇਲ ਜਿਹੜਾ ਤੁਸੀਂ ਐਡ ਕਰ ਸਕਦੇ ਹੋ, ਜੋ ਵੀ ਤੁਸੀਂ ਖਾਂਦੇ ਹੋ। ਠੀਕ ਹੈ ਜੀ, ਮਿਕਸ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ ਤੇਲ ਤੇ ਨਮਕ ਨੂੰ। ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਬੋਇਲ ਕਰ ਲਾਂਗੇ ਚੰਗੀ ਤਰ੍ਹਾਂ Macaroni ਨੂੰ। ਠੀਕ ਹੈ ਜੀ, pasta ਬਣਾਉਣ ਦਾ ਤਰੀਕਾ ਵੀ ਬਿਲਕੁਲ ਸੇਮ ਇਹੀ ਹੈ। ਠੀਕ ਹੈ ਜੀ। ਤੇ ਹੁਣ ਜੀ ਇਸ ਨੂੰ ਆਪਾਂ ਬੋਇਲ ਕਰ ਲਾਂਗੇ, ਬੋਇਲ ਹੋਣ ਤੱਕ ਪਕਾਵਾਂਗੇ ਆਪਾਂ Macaroni ਨੂੰ। ਤੇ ਲਓ ਜੀ, ਆਪਣੀ ਜਿਹੜੀ Macaroni ਆ ਬੋਇਲ ਹੋ ਗਈ ਆ। ਠੀਕ ਹੈ ਜੀ, ਚੰਗੀ ਤਰ੍ਹਾਂ। ਤੇ ਹੁਣ ਜੀ ਆਪਾਂ ਗੈਸ ਜਿਹੜਾ ਵਾ ਬੰਦ ਕਰ ਦਾਂਗੇ। ਠੀਕ ਹੈ ਜੀ। ਤੇ ਗੈਸ ਆਪਾਂ ਹੁਣ ਬੰਦ ਕਰ ਦਿੱਤਾ ਵਾ ਤੇ ਹੁਣ ਆਪਾਂ ਜਿਹੜੀ Macaroni ਆ ਉਸਨੂੰ ਉਤਾਰ ਲਾਂਗੇ। ਠੀਕ ਹੈ ਜੀ। ਤੇ Macaroni ਨੂੰ ਆਪਾਂ ਛਾਣ ਲਾਂਗੇ। ਇਸ ਤਰ੍ਹਾਂ ਮੈਂ ਛਾਨਣੀ ਲੈ ਲਈ ਆ ਵੱਡੀ ਵਾਲੀ, ਤੇ ਆਪਾਂ ਇਸ ਤਰ੍ਹਾਂ ਪਾਣੀ ਅਲੱਗ ਕਰ ਦਾਂਗੇ। ਤੇ ਲਓ ਜੀ, ਆਪਾਂ Macaroni ਨੂੰ ਜਿਹੜਾ ਵਾ ਕੱਢ ਲਿਆ ਵਾ ਪਾਣੀ ਦੇ ਵਿੱਚੋਂ, ਤੇ ਹੁਣ ਆਪਾਂ ਇਸ ਨੂੰ ਇੱਕ ਸਾਈਡ ਰੱਖ ਦਾਂਗੇ। ਠੀਕ ਹੈ ਜੀ, ਆਪਣੀ ਜਿਹੜੀ Macaroni ਹੈ ਚੰਗੀ ਤਰ੍ਹਾਂ ਬੋਇਲਡ ਹੋ ਚੁੱਕੀ ਹੈ। ਤੇ ਲਓ ਜੀ, ਹੁਣ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਤੇ ਇੱਧਰ ਜੀ ਆਪਾਂ ਕੜਾਈ ਰੱਖ ਦਿੱਤੀ ਹੈ ਗੈਸ ਦੇ ਉੱਪਰ। ਠੀਕ ਹੈ ਜੀ, ਕੜਾਈ ਗਰਮ ਹੋ ਚੁੱਕੀ ਹੈ ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਇੱਕ ਚਮਚ ਬਟਰ ਦਾ ਜਾਂ ਫਿਰ ਦੇਸੀ ਘਿਓ ਦਾ। ਠੀਕ ਹੈ ਜੀ, ਮੈਂ ਇੱਥੇ ਦੇਸੀ ਘਿਓ ਯੂਜ਼ ਕੀਤਾ ਹੈ, ਦੇਖ ਸਕਦੇ ਤੁਸੀਂ ਇੱਕ ਚਮਚ ਦੇ ਕਰੀਬ ਹੈ ਜੀ। ਤੇ ਘਿਓ ਆਪਣਾ ਜਿਹੜਾ ਵਾ ਮੈਲਟ ਹੋ ਗਿਆ, ਦੇਖ ਸਕਦੇ ਹੋ। ਮੈਲਟ ਕਰਾਂਗੇ ਆਪਾਂ ਘਿਓ ਨੂੰ ਪਹਿਲਾਂ ਥੋੜ੍ਹਾ ਜਿਹਾ। ਤੇ ਇਹਦੇ ਵਿੱਚ ਜੀ ਜੋ ਮੈਂ ਸਬਜ਼ੀਆਂ ਪਾਈਆਂ ਨੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਇਹ ਜੀ ਆਪਾਂ ਸ਼ਿਮਲਾ ਮਿਰਚ ਲਈ ਆ, ਠੀਕ ਹੈ ਜੀ, ਤੇ ਗਾਜਰਾਂ ਲਈਆਂ ਨੇ, ਪਿਆਜ਼ ਲਿਆ। ਠੀਕ ਹੈ ਜੀ, ਆਪਾਂ ਬਰਾਬਰ ਬਰਾਬਰ ਤਿੰਨੋਂ ਚੀਜ਼ਾਂ ਲੈ ਲਈਆਂ। ਤੁਸੀਂ ਸਬਜ਼ੀ ਜਿਹੜੀ ਮਰਜ਼ੀ ਆਪਣੀ ਪਸੰਦ ਦੀ ਐਡ ਕਰ ਸਕਦੇ ਹੋ। ਠੀਕ ਹੈ ਜੀ। ਤੇ ਗੈਸ ਦਾ ਫਲੇਮ ਆਪਾਂ ਘੱਟ ਹੀ ਰੱਖਾਂਗੇ, ਲੋ ਟੂ ਮੀਡੀਅਮ। ਤੇ ਹੁਣ ਜੀ ਆਪਾਂ ਇਹਨਾਂ ਨੂੰ ਸਬਜ਼ੀਆਂ ਨੂੰ ਪਕਾ ਲਾਂਗੇ। ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ ਸਬਜ਼ੀਆਂ ਨੂੰ। ਠੀਕ ਹੈ ਜੀ, ਆਪਾਂ ਹਲਕੀਆਂ ਜਿਹੀ ਪਕਾਉਣੀਆਂ ਨੇ, ਕਰੰਚੀ ਜਿਹੀ ਰੱਖਾਂਗੇ ਆਪਾਂ ਸਬਜ਼ੀਆਂ ਨੂੰ। ਠੀਕ ਹੈ ਜੀ।
ਦੇਖ ਸਕਦੇ ਤੁਸੀਂ ਆਪਣੀ ਜਿਹੜੀ ਸਬਜ਼ੀਆਂ ਨੇ ਹਲਕੀਆਂ ਜਿਹੀਆਂ ਸੌਫਟ ਹੋ ਗਈਆਂ ਨੇ, ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਗਿਆ ਵਾ। ਤੇ ਬਸ ਆਪਾਂ ਇੰਨਾ ਕੁ ਪਕਾਵਾਂਗੇ ਇਹਨੂੰ ਥੋੜ੍ਹਾ, ਠੀਕ ਹੈ ਜੀ। ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ। ਇੱਕ ਵਾਰ ਹਿਲਾ ਲੈਂਦੇ ਆਪਾਂ ਸਬਜ਼ੀਆਂ ਨੂੰ ਫੇਰ, ਤੇ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਤੇ ਇਹ ਦੇਖ ਸਕਦੇ ਤੁਸੀਂ ਚਮਚ ਦਾ ਆਪਾਂ ਚੌਥਾ ਹਿੱਸਾ ਜਿਹੜਾ ਨਮਕ ਐਡ ਕੀਤਾ ਵਾ। ਤੇ ਹੁਣ ਆਪਾਂ ਮਿਕਸ ਕਰ ਦਾਂਗੇ ਨਮਕ ਨੂੰ ਚੰਗੀ ਤਰ੍ਹਾਂ ਵਿੱਚ ਸਬਜ਼ੀਆਂ ਦੇ। ਤੇ ਇਹ ਜੀ ਮੈਂ ਜਿਹੜੀ ਤਾਜ਼ੀ ਮਲਾਈ ਹੁੰਦੀ ਹੈ ਨਾ, ਦੁੱਧ ਉਬਾਲ ਕੇ ਆਪਾਂ ਜਿਹੜੀ ਉਤਾਰਦੇ ਹਾਂ ਮਲਾਈ, ਉਹ ਵਾਲੀ ਜਿਹੜੀ ਮੈਂ ਮਲਾਈ ਵਿੱਚ ਐਡ ਕੀਤੀ ਆ, ਠੀਕ ਹੈ ਜੀ। ਇਹ ਅੱਧੀ ਕੌਲੀ ਦੇ ਕਰੀਬ ਸੀਗੀ, ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੋ ਸਕਦੀ ਹੈ। ਤੇ ਇਹ ਜੀ ਮੇਰੇ ਕੋਲ ਇਹ ਹੈਗੀ ਹੈ ਸੈਂਡਵਿਚ ਸਪਰੈਡ, ਤੇ ਇਹ ਮੈਂ ਐਡ ਕਰ ਦਾਂਗੀ ਇਹਦੇ ਵਿੱਚ। ਜੇਕਰ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹਦੀ ਥਾਂ 'ਤੇ ਤੁਸੀਂ ਮਿਓਨੀਜ਼ ਵਗੈਰਾ ਉਹ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਸ ਨੂੰ ਮੈਂ ਵਿੱਚ ਐਡ ਕਰ ਦਾਂਗੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਵਿੱਚ। ਤੇ ਇਹ ਜੀ ਮੇਰੇ ਕੋਲ ਇੱਕ ਚੀਜ਼ ਸਲਾਈਸ ਪਈ ਸੀਗੀ ਅਮੂਲ ਦੀ, ਤੇ ਮੈਂ ਵਿੱਚ ਇਹ ਵੀ ਐਡ ਕਰ ਦਾਂਗੀ। ਬਹੁਤ ਵਧੀਆ ਫਲੇਵਰ ਆਉਂਦਾ ਜੀ ਇਹਦੇ ਨਾਲ। ਜੇਕਰ ਤੁਹਾਡੇ ਕੋਲ ਹੋਵੇ ਤਾਂ ਤੁਸੀਂ ਜ਼ਰੂਰ ਐਡ ਕਰਿਓ, ਅਗਰ ਨਹੀਂ ਹੈ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਜਿਹੜੇ ਡਾਈਜ਼ ਚੀਜ਼ ਆਉਂਦਾ ਨਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਮੈਂ ਟੁਕੜਿਆਂ ਦੇ ਵਿੱਚ ਇਸ ਨੂੰ ਐਡ ਕਰ ਦਾਂਗੀ ਥੋੜ੍ਹਾ ਥੋੜ੍ਹਾ ਕਰਕੇ। ਤੇ ਲਓ ਜੀ, ਆਪਾਂ ਜਿਹੜਾ ਚੀਜ਼ ਸੀਗਾ ਉਹ ਵੀ ਐਡ ਕਰ ਦਿੱਤਾ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਗੈਸ ਦੀ ਫਲੇਮ ਆਪਾਂ ਬਿਲਕੁਲ ਘੱਟ ਰੱਖਣੀ ਹੈ ਜੀ, ਠੀਕ ਹੈ ਜੀ, ਸਲੋ ਹੀ ਰੱਖਣੀ ਹੈ। ਤੇ ਲਓ ਜੀ, ਹੁਣ ਆਪਾਂ ਜਿਹੜੀ Macaroni ਰੱਖੀ ਸੀਗੀ ਤੇ ਉਹ ਵੀ ਆਪਾਂ ਮਿਕਸ ਕਰ ਦਾਂਗੇ ਵਿੱਚ, ਕਿਉਂਕਿ ਆਪਣੀ Macaroni ਤਾਂ ਪਹਿਲਾਂ ਹੀ ਬੋਇਲਡ ਸੀਗੀ, ਪੱਕੀ ਹੋਈ ਸੀਗੀ। ਤੇ ਬਸ ਆਪਾਂ ਮਿਕਸ ਹੀ ਕਰਨੀ ਹੈ ਵਿੱਚ। ਤੇ ਆਪਣਾ ਜਿਹੜਾ pasta ਹੈ, pasta ਜਾਂ ਫਿਰ Macaroni ਕੁਛ ਵੀ ਤੁਸੀਂ ਕਹਿ ਸਕਦੇ ਹੋ, ਵਾਇਟ ਸੋਸ pasta ਜਾਂ ਫਿਰ ਵਾਇਟ sauce macaroni, ਠੀਕ ਹੈ ਜੀ, ਆਪਣੀ ਜਿਹੜੀ ਹੈ ਰੈਡੀ ਹੋ ਗਈ ਹੈ, ਬਣ ਚੁੱਕੀ ਹੈ। ਤੇ ਇਹਦੇ ਵਿੱਚ ਆਪਾਂ ਹੁਣ ਚਿਲੀ ਫਲੇਕਸ ਨੇ ਜਿਹੜੇ ਆਪਣੇ ਉਹ ਐਡ ਕਰਾਂਗੇ, ਠੀਕ ਹੈ ਜੀ। ਇਹ ਮੈਂ ਘਰੇ ਹੀ ਬਣਾਏ ਹੋਏ ਨੇ ਗ੍ਰਾਈਂਡ ਕਰਕੇ, ਤੇ ਇਹ ਐਡ ਕਰ ਦਾਂਗੇ ਆਪਾਂ ਥੋੜ੍ਹੇ ਜਿਹੇ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਜਿਹੜੀ ਕਾਲੀ ਮਿਰਚ ਆ ਕੁੱਟੀ ਹੋਈ ਉਹ ਐਡ ਕਰ ਦਾਂਗੇ। ਤੇ ਬਸ ਜੀ ਆਪਣਾ ਜਿਹੜਾ pasta ਹੈ, pasta ਜਾਂ Macaroni ਰੈਡੀ ਹੋ ਗਿਆ ਵਾ, ਠੀਕ ਹੈ ਜੀ। ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਵਾ, ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਜੀ ਇਹ pasta. ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਵਿੱਚ ਸਾਰਾ ਕੁਝ।
ਤੇ ਹੁਣ ਆਪਾਂ ਗੈਸ ਜਿਹੜਾ ਵਾ ਉਹ ਬੰਦ ਕਰ ਦਾਂਗੇ। ਆਪਣੀ ਜਿਹੜੀ ਮੈਕਰੋਨੀ ਜਾਂ ਫਿਰ pasta, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਉਹ ਜੀ ਆਪਣਾ ਬਣ ਕੇ ਤਿਆਰ ਹੋ ਗਿਆ ਵਾ। ਤੇ ਹੁਣ ਆਪਾਂ ਇਸ ਨੂੰ ਕਰਾਂਗੇ ਜੀ ਸਰਵ। ਤੇ ਲਓ ਜੀ, ਵੇਖ ਸਕਦੇ ਤੁਸੀਂ ਆਪਣਾ ਵਾਇਟ ਸੋਸ pasta ਜਾਂ ਫਿਰ ਵਾਈਟ ਸੌਸ ਮੈਕਰੋਨੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਆ। ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ ਦੇਖਣ ਵਿੱਚ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ ਇਹ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਮੇਰੀ ਜਿਹੜੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੀ ਨੋਟੀਫਿਕੇਸ਼ਨ ਮਿਲ ਜਾਇਆ ਕਰਨ। ਤੇ ਵੀਡੀਓ ਵੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ, thank you.